ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਜੀਤ ਸਿੰਘ ਜੀ, ਪਿੰਡ ਮਹਾਲਮ ਸਰਪੰਚ। ਸਾਰੇ ਪਿੰਡ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਵਧੀਆ ਤਰੀਕੇ ਨਾਲ ਇਲੈਕਸ਼ਨ ਹੋਇਆ। ਸਾਰੀਆਂ ਪਾਰਟੀਆਂ ਨੇ ਆਪਣੋ ਆਪਣੀਆਂ ਬੈਠ ਕੇ ਜਿੰਨੇ ਜਿੰਨੇ ਨਾਲ ਪ੍ਰੇਮ ਸੀ, ਉਹਨਾਂ ਆਪੋ ਆਪਣੇ ਪਾਰਟੀਆਂ ਨੂੰ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ ਨੇ। ਤੇ ਦੂਜੀ ਗੱਲ ਇਹ ਹੈਗੀ ਵੀ ਸਾਡੀਆਂ ਤਿੰਨ ਕਿ ਚਾਰ ਪਾਰਟੀਆਂ ਸੀ, ਕਿਸੇ ਨੇ ਕਿਸੇ ਨਾਲ ਉਹੋ ਜਿਹੀ ਗੱਲ ਨਹੀਂ ਕੀਤੀ ਵੀ ਆਪਦੀ ਅਮਨ ਸ਼ਾਂਤੀ ਨਾਲ ਵੋਟਾਂ ਪਾਈਆਂ ਨੇ। ਕਿਸੇ ਨੂੰ ਖਿੱਚ ਖਰਾਬਾ ਨਹੀਂ ਕੀਤਾ, ਤੂੰ ਇੱਧਰ ਪਾ, ਤੂੰ ਇੱਧਰ ਪਾ। ਤੇ ਜੇ ਕਾਂਗਰਸ ਪਾਰਟੀ ਨਾਲ ਜੁੜਿਆ, ਕੋਈ ਕਾਂਗਰਸ ਪਾਰਟੀ ਨੂੰ ਪਾਈ, ਜੇ ਅਕਾਲੀ ਨਾਲ ਜੁੜਿਆ ਤੇ ਉਹਨੇ ਅਕਾਲੀ ਨੂੰ ਪਾਈਆਂ, ਜੇ ਕੋਈ ਬੀਜੇਪੀ ਪਾਰਟੀ ਨਾਲ ਜੁੜਿਆ ਤੇ ਉਹਨੇ ਬੀਜੇਪੀ ਪਾਰਟੀ ਨੂੰ ਪਾਈਆਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜਾ ਕਿ ਅਮਨ ਸ਼ਾਂਤੀ ਨਾਲ ਲੋਕਾਂ ਨੇ ਵੋਟਾਂ ਪਾਈਆਂ ਤੇ ਸਾਰੀਆਂ ਪਾਰਟੀਆਂ ਕੋਈ ਇਹੋ ਜਿਹੀ ਹੈ ਨਹੀਂ ਵੀ ਉਹਨੂੰ ਅੱਖਾਂ ਕੱਢ ਕੇ ਵੇਖੀ ਜਾਣ ਤੇ ਉਹਨੂੰ ਅੱਖਾਂ ਕੱਢ ਕੇ ਵੇਖੀ ਜਾਣ। ਬਹੁਤ ਬਹੁਤ ਸਾਰਿਆਂ ਪਿੰਡ ਦਾ ਧੰਨਵਾਦ ਜੀ।
ਧੰਨਵਾਦ, ਧੰਨਵਾਦ।
ਵਾਹਿਗੁਰੂ ਖਾਲਸਾ।
ਹਾਂਜੀ, ਕੀ ਨਾਮ ਹੈ ਜੀ?
ਸਰਵਣ ਸਿੰਘ ਜੀ।
ਅੱਛਾ ਜੀ, ਅੱਜ ਜਿਹੜਾ ਇਲੈਕਸ਼ਨ ਹੋਇਆ ਤੁਹਾਡੇ ਪਿੰਡ ਦੇ ਵਿੱਚ ਤੇ ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਤੇ ਕਿਵੇਂ ਰੁਚੀ ਰਹੀ ਲੋਕਾਂ ਦੀ?
ਬਹੁਤ ਵਧੀਆ ਜੀ। ਅੱਜ ਸੁਖਮੰਦਰ ਜੀ, ਜੋ ਸਾਡੇ ਪਿੰਡ ਇਲੈਕਸ਼ਨ ਹੋਇਆ ਹੈ, ਸੱਤ ਸੌ ਅੱਸੀ ਵੋਟਾਂ ਪੋਲ ਹੋਈਆਂ ਨੇ। ਬਹੁਤ ਹੀ ਅਮਨ ਤੇ ਸ਼ਾਂਤੀ ਦੇ ਨਾਲ ਸਾਰੀਆਂ ਹੀ ਪਾਰਟੀਆਂ ਦੇ ਨਾਲ ਨੌਜਵਾਨਾਂ, ਬਜ਼ੁਰਗਾਂ ਦੇ ਵਿੱਚ ਕਾਫੀ ਉਤਸ਼ਾਹ ਸੀਗਾ ਇਸ ਇਲੈਕਸ਼ਨ ਨੂੰ ਲੈ ਕੇ ਤੇ ਕਾਫੀ ਵਧੀਆ ਤਰੀਕੇ ਦੇ ਨਾਲ ਸਾਰਿਆਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਆਪਸ ਵਿੱਚ ਮਤਭੇਦ ਨਹੀਂ ਸੀਗੇ, ਆਪਣੀ ਆਪਣੀ ਵੋਟ ਦਾ ਪ੍ਰਯੋਗ ਕੀਤਾ। ਇਸ ਕਰਕੇ ਸਾਰੇ ਪਿੰਡ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਆਪਣੀ ਪਾਰਟੀ ਦੇ ਵੱਲੋਂ।
ਵੋਟਾਂ ਦੇ ਲਈ ਲੋਕਾਂ ਦੇ ਵਿੱਚ ਕਿੱਦਾਂ ਦੀ ਰੁਚੀ ਦੇਖੀ ਗਈ?
ਬਹੁਤ ਵਧੀਆ ਰੁਚੀ ਦੇਖੀ ਗਈ ਜੀ, ਬਹੁਤ ਹੀ ਵਧੀਆ ਰੁਝਾਨ ਸੀਗਾ ਵੋਟਾਂ ਦੇ ਵਿੱਚ। ਗਰਮੀ ਤੁਹਾਨੂੰ ਪਤਾ ਕਾਫੀ ਸੀ, ਉਸ ਤਰੀਕੇ ਨੂੰ ਲੈ ਕੇ ਗਰਮੀ ਦੇ ਕਾਰਨ ਥੋੜ੍ਹਾ ਜਿਸ ਤਰ੍ਹਾਂ ਕਿ ਬਜ਼ੁਰਗ ਬਜ਼ੁਰਗਾਂ ਦੇ ਵਿੱਚ ਥੋੜ੍ਹੀ ਸਮੱਸਿਆ ਆਉਂਦੀ ਗਰਮੀ ਨੂੰ ਲੈ ਕੇ, ਪਰ ਕਾਫੀ ਵਧੀਆ ਰੁਝਾਨ ਸੀਗਾ। ਸੱਤ ਸੌ ਤੇ ਅੱਸੀ ਵੋਟਾਂ ਪੋਲ ਹੋਈਆਂ ਨੇ ਬਾਰਾਂ ਸੌ ਸੱਤਰ ਵੋਟਾਂ ਦੇ ਵਿੱਚੋਂ, ਇਸ ਕਰਕੇ ਕਾਫੀ ਵਧੀਆ ਰੁਝਾਨ ਸੀਗਾ।
ਤੇ ਜਿਹੜੇ ਪ੍ਰਸ਼ਾਸਨ ਅਤੇ ਜਿਹੜੇ ਮੁਲਾਜ਼ਮ ਆਏ ਸੀ ਉਹਨਾਂ ਵੱਲੋਂ ਕਿੱਦਾਂ ਵਧੀਆ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਜੀ, ਉਹਨਾਂ ਨੇ ਆਪਣੀ ਬਹੁਤ ਵਧੀਆ ਡਿਊਟੀ ਨਿਭਾਈ, ਜ਼ਿੰਮੇਵਾਰੀ, ਤੇ ਉਹਨਾਂ ਦਾ ਸਾਥ ਜਿਹੜੀ ਪਬਲਿਕ ਸੀਗੀ, ਪਿੰਡ ਮਹਾਲਮ ਦੇ ਸਾਰੇ ਲੋਕ ਸੀਗੇ, ਬਹੁਤ ਵਧੀਆ ਉਹਨਾਂ ਦਾ ਸਾਥ ਦਿੱਤਾ ਜੀ। ਸਾਰਿਆਂ ਨੇ ਮਿਲ ਜੁਲ ਕੇ ਵੋਟਾਂ ਪਾਈਆਂ ਨੇ, ਕੋਈ ਵੀ ਕਿਸੇ ਤਰ੍ਹਾਂ ਦਾ ਨਹੀਂ ਕੋਈ ਝਗੜਾ ਆਪਸ ਵਿੱਚ ਜਾਂ ਕੋਈ ਗੱਲਬਾਤ ਤਲਖੀ ਕਿਸੇ ਨੇ ਦਿਖਾਈ ਗਈ ਜੀ। ਬਹੁਤ ਵਧੀਆ ਇਲੈਕਸ਼ਨ ਹੋਇਆ ਜੀ।
ਧੰਨਵਾਦ ਜੀ। ਕੀ ਨਾਮ ਹੈ ਆਪ ਜੀ ਦਾ ਜੀ?
ਸੁਖਪਾਲ ਸਿੰਘ ਹੈ।
ਅੱਛਾ ਜੀ, ਤੇ ਜਿਹੜੀਆਂ ਅੱਜ ਬਦਬਲਕੀ ਇਲੈਕਸ਼ਨ ਸੀ ਇੱਥੇ ਅ, ਵੋਟਾਂ ਪਾਈਆਂ ਗਈਆਂ, ਕਿੱਦਾਂ ਦਾ ਜਿਹੜਾ ਮਾਹੌਲ ਇੱਥੇ ਰਿਹਾ ਜੀ?
ਮਾਹੌਲ ਬੜਾ ਵਧੀਆ, ਸ਼ਾਂਤਮਈ ਵੋਟਾਂ ਪੈ ਗਈਆਂ ਨੇ ਸਾਰੇ ਪਿੰਡ ਦੇ ਵਿੱਚ। ਤਿੰਨਾਂ ਚਾਰਾਂ ਪਾਰਟੀਆਂ ਨੇ ਆਪੋ ਆਪਣੇ ਬੂਥ ਲਾਏ ਸੀਗੇ ਤੇ ਸਾਰਿਆਂ ਧਿਰਾਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਵੋਟਾਂ ਮੰਗੀਆਂ ਤੇ ਸ਼ਾਂਤਮਈ ਤਰੀਕੇ ਦੇ ਨਾਲ। ਮੌਸਮ ਵਿੱਚ ਗਰਮੀ ਕਾਫੀ ਜ਼ਿਆਦਾ ਸੀ, ਪਰ ਲੋਕੀ ਠੰਡੇ ਤਰੀਕੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਵਧੀਆ ਤਰੀਕੇ ਨਾਲ ਚੰਗੀ ਵੋਟ ਵੀ ਪੋਲ ਹੋਈ ਸਾਡੇ ਪਿੰਡ ਵਿੱਚ। ਤਾਂ ਵੈਸੇ ਆਮ ਪਾਸੇ ਵੋਟਾਂ ਸ਼ਾਇਦ ਘੱਟ ਪਈਆਂ ਹੋਣਗੀਆਂ, ਪਰ ਸਾਡੇ ਪਿੰਡ 'ਚ ਵੋਟ ਕਾਫੀ ਪਰਸੈਂਟੇਜ ਹੋਈ ਪਈ ਹੈ।
ਸੋ ਇਹ ਅਮਨ ਤੇ ਸ਼ਾਂਤੀ ਦੇ ਲਈ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ, ਅਪੀਲ ਕਰਨਾ ਚਾਹੋਗੇ?
ਬਸ ਇਹੀ ਕਹਾਂਗਾ ਕਿ ਭਾਈਚਾਰਾ ਬਣਾ ਕੇ ਰੱਖੋ ਜੀ। ਪਿੰਡਾਂ ਵਿੱਚ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਆਪਾਂ ਹਮੇਸ਼ਾ ਪਿੰਡ 'ਚ ਇਕੱਠੇ ਰਹਿਣਾ ਆ ਤੇ ਹਰ ਤਰ੍ਹਾਂ ਦੇ ਲੋਕ ਵੱਖ ਵੱਖ ਪਾਰਟੀ ਨਾਲ ਜੁੜੇ ਹੁੰਦੇ ਨੇ। ਵੋਟਾਂ ਦੇ ਦਿਨਾਂ 'ਚ ਥੋੜ੍ਹੀ ਬਹੁਤ ਤਲਖੀ ਜ਼ਰੂਰ ਹੁੰਦੀ ਏ ਵੱਧ ਘੱਟ ਨੂੰ ਲੈ ਕੇ, ਪਰ ਤਲਖੀ ਆਪਾਂ ਮਨਾਂ 'ਚ ਲੈ ਕੇ ਅੱਗੇ ਨਹੀਂ ਵਧਣਾ, ਅੱਗੇ ਨਹੀਂ ਜਾਣਾ ਤੇ ਅੱਜ ਦੀਆਂ ਵੋਟਾਂ ਪਾ ਕੇ ਆਪਾਂ ਇੱਥੇ ਛੱਡ ਜਾਣੀ ਤੇ ਕੱਲ੍ਹ ਤੋਂ ਸਾਰੇ ਜਿਹੜੇ ਆਪਾਂ ਨਵੀਂ ਜ਼ਿੰਦਗੀ ਉਸੇ ਤਰ੍ਹਾਂ ਪੁਰਾਣੀ ਤਰ੍ਹਾਂ ਦੇ ਰਲ ਮਿਲ ਕੇ ਪਿਆਰ ਦੇ ਨਾਲ ਸਾਰੇ ਰਹਿਣਾ।
Thank you ਜੀ, ਧੰਨਵਾਦ।